ਤੁਸੀਂ ਲਾ ਲਓ ਕਿ ਮੌਤ ਚਾਰ ਚੁਫੇਰੇ ਲਾਗੇ ਤੁਰੀ ਫਿਰਦੀ ਸੀਗੀ। ਮੌਤ ਨੂੰ ਹੱਥ ਲਾ ਕੇ ਵਾਪਸ ਆਉਣ ਵਾਲਾ ਕੰਮ ਹੈ ਜੀ। ਚੌਲ ਦਿੰਦੇ ਸੀ ਵਗੈਰਾ ਉਬਾਲ ਕੇ, ਉਹ ਵੀ ਜਿੱਦਾਂ ਇੱਕ ਕੌਲੀ ਚੌਲਾਂ ਦੀ ਦਿੰਦੇ ਸੀਗੇ, ਕਈ ਵਾਰ 36 ਘੰਟੇ ਬਾਅਦ, 48 ਘੰਟੇ ਬਾਅਦ।
ਮੈਂ ਤੇ ਇਹੋ ਕਹਾਂਗੀ, ਮੇਰਾ ਪੁੱਤ ਤੇ ਮੌਤ ਦੇ ਮੂੰਹ ਚੋਂ ਬਚ ਕੇ ਆ ਗਿਆ ਤੇ ਗਾਂਹ ਕਿਤੇ ਕਿਸੇ ਮਾਂ ਦਾ ਪੁੱਤ ਨਾ ਜਾਵੇ।
ਪਾਣੀ ਪੀਣ ਵਾਲੇ ਤੋਂ ਅਸੀਂ ਬਹੁਤ ਤੰਗ ਸੀ ਜੀ। ਪਾਣੀ ਪੀਣ ਨੂੰ ਨਹੀਂ ਸੀ ਮਿਲਦਾ। ਕਈ ਵਾਰੀ ਹਫਤਾ ਹਫਤਾ ਅਸੀਂ ਵੇਟ ਕੀਤੀ ਹੈ ਉੱਥੇ ਜੀ ਮੀਂਹ ਦੀ, ਪੀਣ ਨੂੰ, ਮਤਲਬ ਪਾਣੀ ਜਿਹੜਾ ਸੀਗਾ ਉਹ ਪੀਣ ਨੂੰ ਵੀ ਨਹੀਂ ਸੀ ਮਿਲਦਾ। ਮੀਂਹ ਦਾ ਪਾਣੀ ਪੀ ਕੇ ਗੁਜ਼ਾਰਾ ਕੀਤਾ।
ਬਹੁਤ ਮੁਸ਼ਕਲ ਦਿਨ ਕੱਟੇ ਨੇ ਮੈਂ, ਰੋ ਰੋ ਕੇ, ਰੋ ਰੋ ਕੇ ਤਰਲੇ ਲੈ ਲੈ ਕੇ ਵੀ ਮੇਰਾ ਇੱਕ ਵਾਰੀ ਪੁੱਤ ਦੀ ਆਵਾਜ਼ ਹੀ ਸੁਣ ਲਵਾਂ ਮੈਂ।
ਮੈਂ ਜੀ ਪੁਲਿਸ ਰਿਪੋਰਟ ਕਰਾਉਣ ਗਿਆ, ਉਹਨਾਂ ਨੇ ਉੱਥੇ ਜਿੱਦਾਂ ਅਰੈਸਟ ਕਰ ਲਿਆ ਵੇ, ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ, 2 ਮਹੀਨੇ ਉੱਥੇ ਜੇਲ੍ਹ ਰੱਖਿਆ ਜੀ। ਜੇਲ੍ਹ ਵੀ ਬਹੁਤ ਜ਼ਿਆਦਾ ਉਹ ਟੌਰਚਰ ਕਰਦੇ ਸੀ, ਜਿੱਦਾਂ ਉੱਥੇ ਕਿ ਦੁਬਾਰਾ ਜੁਆਇਨਿੰਗ ਕਰੋ।
ਵਿਦੇਸ਼ਾਂ ਦੇ ਵਿੱਚ ਨੌਕਰੀ ਦੀ ਚਾਹ ਆਖਰ ਪੰਜਾਬੀਆਂ ਦੇ ਲਈ ਮੌਤ ਦਾ ਫਰਮਾਨ ਬਣਦੀ ਜਾ ਰਹੀ ਹੈ, ਜਿਸ ਦੇ ਚਲਦਿਆਂ ਟੂਰਿਸਟ ਵੀਜ਼ੇ ਦੇ ਉੱਤੇ ਗਏ ਅਜਨਾਲਾ ਦੇ ਪਿੰਡ ਜਗਦੇਵ ਖੁਰਦ ਦੇ ਇੱਕ ਨੌਜਵਾਨ ਨੂੰ ਜ਼ਬਰਦਸਤੀ ਰੂਸ ਦੀ ਆਰਮੀ ਦੇ ਵਿੱਚ ਭਰਤੀ ਕਰਕੇ ਮੌਤ ਦੇ ਮੂੰਹ ਦੇ ਵਿੱਚ ਸੁੱਟ ਦਿੱਤਾ ਗਿਆ। ਕਿਸਮਤ ਚੰਗੀ ਸੀ ਕਿ ਇਹ ਨੌਜਵਾਨ 5 ਮਹੀਨੇ ਰਸ਼ੀਆ ਦੀ ਫੌਜ ਦੇ ਵਿੱਚ ਨੌਕਰੀ ਕਰਨ ਅਤੇ 2 ਮਹੀਨੇ ਦੀ ਜੇਲ੍ਹ ਕੱਟਣ ਤੋਂ ਬਾਅਦ ਆਪਣੇ ਘਰ ਕੁਸ਼ਲ ਮੰਗਲ ਵਾਪਿਸ ਆ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਪੀੜਤ ਵਿਅਕਤੀ ਸਰਬਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਹੀ ਪਿੰਡ ਦੇ ਇੱਕ ਨੌਜਵਾਨ ਦੇ ਕਹਿਣ ਦੇ ਉੱਤੇ ਰਸ਼ੀਆ ਦੇ ਟੂਰਿਸਟ ਵੀਜ਼ੇ ਤੇ ਰਸ਼ੀਆ ਦੇ ਲਈ ਰਵਾਨਾ ਹੋਇਆ ਸੀ, ਪਰ ਜਦੋਂ ਰਸ਼ੀਆ ਪਹੁੰਚਿਆ ਤਾਂ ਉਸ ਨੂੰ ਸਿੱਧਾ ਹੀ ਆਰਮੀ ਬੇਸ ਕੈਂਪ ਦੇ ਵਿੱਚ ਸੁੱਟ ਦਿੱਤਾ ਗਿਆ, ਜਿੱਥੇ ਉਸ ਨੂੰ 20 ਤੋਂ 21 ਦਿਨਾਂ ਦੀ ਟ੍ਰੇਨਿੰਗ ਦੇ ਕੇ ਯੂਕਰੇਨ ਦੀ ਫਰੰਟ ਲਾਈਨ ਤੇ ਭੇਜ ਦਿੱਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਰਬਜੀਤ ਸਿੰਘ ਨੇ ਅੱਗੇ ਦੱਸਿਆ ਕਿ ਉਸ ਨੂੰ ਵੀਜ਼ਾ ਲਵਾਉਣ ਵਾਲੇ ਵਿਅਕਤੀ ਨੇ ਕਿਹਾ ਸੀ ਕਿ ਉਸ ਨੂੰ ਸਿਰਫ ਤੇ ਸਿਰਫ ਉੱਥੇ ਕੋਰੀਅਰ ਦੇ ਵਿੱਚ ਹੀ ਕੰਮ ਕਰਨਾ ਪਵੇਗਾ, ਜਿਸ ਦੀ ਉਸ ਨੂੰ 80 ਤੋਂ 85 ਹਜ਼ਾਰ ਰੁਪਏ ਮਹੀਨਾ ਤਨਖਾਹ ਮਿਲੇਗੀ। ਪਰ ਜਦੋਂ ਉੱਥੇ ਪਹੁੰਚਿਆ ਤਾਂ ਉਸ ਨੂੰ ਸਿੱਧਾ ਹੀ ਆਰਮੀ ਦੇ ਵਿੱਚ ਭਰਤੀ ਕਰ ਲਿਆ ਗਿਆ। ਸਰਬਜੀਤ ਸਿੰਘ ਦੇ ਨਾਲ ਉੱਥੇ ਕਿਹੋ ਜਿਹਾ ਵਤੀਰਾ ਹੋਇਆ, ਉਸਨੇ ਕੀ ਕੀ ਦੇਖਿਆ ਤੇ ਕਿਵੇਂ ਮੌਤ ਦੇ ਮੂੰਹ ਦੇ ਵਿੱਚੋਂ ਸਰਬਜੀਤ ਵਾਪਿਸ ਆਇਆ, ਤੁਸੀਂ ਖੁਦ ਸਰਬਜੀਤ ਸਿੰਘ ਦੇ ਮੂੰਹ ਤੋਂ ਸੁਣੋ।
ਪਿੰਡ ਜਗਦੇਵਪੁਰ ਦੇ ਰਹਿਣ ਵਾਲਾ ਜੀ।
ਇੱਥੋਂ ਹੀ ਸਾਡੇ ਪਿੰਡ ਦਾ ਹੀ ਬੰਦਾ ਸੀਗਾ ਕੋਈ, ਮਤਲਬ ਮੈਂ ਕਿਹਾ ਕਿ ਚਲੋ ਰਸ਼ੀਆ ਦਾ ਕੰਮ ਚੱਲਦਾ ਪਿਆ ਤੇ ਉੱਧਰ ਕੋਰੀਅਰ ਕੰਪਨੀ ਦਾ ਕੰਮ ਆ, ਜਾ ਕੇ ਅਸੀਂ ਚੱਲ ਗਏ ਜੀ। ਬਸ ਉੱਥੇ ਪਹੁੰਚ ਗਏ, ਜਾ ਕੇ ਇਹਨਾਂ ਨੇ ਸਾਡੇ ਉੱਥੋਂ ਪਾਸਪੋਰਟ ਫੜ ਲਏ ਜੀ। ਮਤਲਬ ਸਾਨੂੰ ਖੜਿਆ ਹੀ ਉੱਥੇ ਜਿੱਥੇ ਜੁਆਇਨਿੰਗ ਕਰਾਉਂਦੇ ਸੀ ਆਰਮੀ ਦੀ, ਤੇ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਟ੍ਰੇਨਿੰਗ ਤੇ ਗਏ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਸਾਨੂੰ ਅੱਗੇ ਯੂਕਰੇਨ ਭੇਜਤਾ ਜੀ ਇਹਨਾਂ ਨੇ, ਡੋਨੈਸਕ ਤੋਂ ਅੱਗੇ ਖਾਰਕੀਵ ਵਾਲੀ ਸਾਈਡ, ਜਿੱਦਾਂ ਮਕੇਵਕਾ ਸਾਈਡ ਪੈਂਦੀ ਜੀ ਉੱਥੇ। ਪਲਿਆਣਾ ਤੋਂ ਅੱਗੇ ਸੀਗੇ ਅਸੀਂ, ਬਿਲਕੁਲ ਫਾਇਰ ਲਾਈਨ ਤੇ, ਫਰੰਟ ਲਾਈਨ ਤੇ। ਮਈ ਤੋਂ ਲੈ ਕੇ ਤੇ ਸਤੰਬਰ ਤੱਕ ਰਹੇ ਜੀ ਅਸੀਂ ਉੱਥੇ, ਪਹਿਲੇ ਹਫ਼ਤੇ ਤੱਕ। ਬਹੁਤ ਬੁਰੇ ਹਾਲਾਤਾਂ 'ਚ ਗੁਜ਼ਰੇ ਹਾਂ ਜੀ। ਸਾਡੇ ਨਾਲ ਗਏ ਕੋਈ ਸਾਥੀ ਸਾਡੇ, ਸੱਟਾਂ ਵੀ ਲੱਗੀਆਂ ਕਾਫੀ, ਗ੍ਰਨੇਡ ਚੱਲੇ, ਬਲਾਸਟ ਹੋਏ ਜਿੱਦਾਂ ਡਰੋਨਾਂ ਦੇ ਵੀ। ਇੱਕ ਸਾਡੇ ਨਾਲ ਲੜਕਾ ਸੀਗਾ ਸ਼੍ਰੀਕਾਂਤ ਸੈਲਗਰੇ, ਮਹਾਰਾਸ਼ਟਰ ਤੋਂ, ਉਹਦੀ ਡੈਥ ਹੋਈ ਹੈ। ਉਹਦਾ ਡਿਕਲੇਅਰ ਡੈਥ ਸੀਗੀ, ਸਾਡੇ ਸਾਹਮਣੇ ਹੀ ਗਿਆ ਅੱਖਾਂ ਦੇ, ਉਹ ਮਤਲਬ ਜਾਂਦੇ ਹੀ ਡਰੋਨ ਲੱਗ ਗਿਆ ਜਿੱਦਾਂ ਉਹਦੇ। ਉੱਥੇ ਵੀ ਮੋਦੀ ਸਾਹਿਬ ਨੇ ਫਿਰ ਅਗਸਤ 'ਚ ਗਏ ਨੇ ਜੀ ਦੁਬਾਰਾ, ਇਹ ਤਿੰਨ ਚਾਰ ਵਾਰੀ ਕਹਿ ਕੇ। 6 ਬਟਾਲੀਅਨ 'ਚ ਸੀਗੇ ਅਸੀਂ ਜੀ, 5 ਬ੍ਰਿਗੇਡ 'ਚ ਅੱਗੇ ਜਿੱਥੇ ਜੰਗ ਦੇ ਵਿੱਚ। ਤੇ ਉੱਥੇ ਜੀ ਮੋਦੀ ਸਾਹਿਬ ਦੇ ਕਹਿਣ ਤੇ ਇਹਨਾਂ ਨੇ ਸਾਨੂੰ ਵਾਪਸ ਬੁਲਾਇਆ ਸਤੰਬਰ ਦੇ ਪਹਿਲੇ ਹਫ਼ਤੇ। ਉੱਥੋਂ ਆਉਣ ਲੱਗੇ ਜੀ ਅਸੀਂ ਜਿੱਦਾਂ 27 ਨੂੰ ਟਿਕਟਾਂ ਸੀਗੀਆਂ ਵਾਪਸੀ ਦੀਆਂ, ਤੇ ਉੱਥੇ ਦੋਸਤ ਸੀਗੇ ਨਾਲ ਕੁਛ, ਖਾਣਾ ਖਾਂਦਿਆਂ ਪਿਆ ਜੀ ਮੇਰੇ ਨਾਲ, ਤੇ ਚਲੋ ਦੂਜੇ ਵਾਪਸ ਸਾਰੇ ਮੁੰਡੇ ਆ ਗਏ 27 ਨੂੰ। ਉਹ ਖਾਣਾ ਖਾਂਦੇ ਖਾਣੇ 'ਚ ਕੁਛ ਮਿਕਸ ਕਰਕੇ ਤੇ ਉਹਨਾਂ ਨੇ ਜੀ, ਮਤਲਬ ਉਹ ਬੈਗ ਸੀਗਾ, ਪੈਸੇ ਸੀਗੇ ਉਹਦੇ ਵਿੱਚ, ਮੇਰੇ ਡਾਕੂਮੈਂਟ ਸੀਗੇ ਸਾਰੇ, ਪਾਸਪੋਰਟ ਵਗੈਰਾ, ਜੋ ਸੈਲਰੀ ਮਿਲੀ ਸੀ ਉੱਥੋਂ, ਕੁਝ ਸੈਲਰੀ ਮੇਰੀ ਉੱਥੇ ਅਕਾਊਂਟ 'ਚ ਵੀ ਪਈ ਹੈਗੀ ਹੈ ਜੀ। ਤੇ ਮੈਂ ਜੀ ਪੁਲਿਸ ਰਿਪੋਰਟ ਕਰਾਉਣ ਗਿਆ, ਉਹਨਾਂ ਨੇ ਉੱਥੇ ਜਿੱਦਾਂ ਅਰੈਸਟ ਕਰ ਲਿਆ ਵੇ, ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ, 2 ਮਹੀਨੇ ਉੱਥੇ ਜੇਲ੍ਹ ਰੱਖਿਆ ਜੀ। ਜੇਲ੍ਹ ਵੀ ਬਹੁਤ ਜ਼ਿਆਦਾ ਉਹ ਟੌਰਚਰ ਕਰਦੇ ਸੀ ਜਿੱਦਾਂ ਉੱਥੇ ਕਿ ਦੁਬਾਰਾ ਜੁਆਇਨਿੰਗ ਕਰੋ। ਤੇ ਮੈਂ ਕਿਹਾ ਜੀ ਨਹੀਂ, ਦੁਬਾਰਾ ਜੁਆਇਨਿੰਗ ਨਹੀਂ, ਅਸੀਂ ਤਾਂ ਅੱਗੇ ਵਾਹਿਗੁਰੂ ਦੀ ਕਿਰਪਾ ਨਾਲ ਮਸਾਂ ਜਾਨ ਬਚਾ ਕੇ ਉੱਥੋਂ ਆਏ ਹਾਂ। ਤੇ ਉਸ ਤੋਂ ਬਾਅਦ ਜੀ ਡਿਪੋਰਟ ਕੀਤਾ ਗਿਆ। ਸਾਡੀ ਇਹਨਾਂ ਨੇ ਕੋਈ ਮਤਲਬ ਉੱਥੋਂ ਜ਼ਿਆਦਾ ਸਾਡੀ ਪੁੱਛਗਿੱਛ ਨਹੀਂ ਕੀਤੀ ਇਹਨਾਂ ਨੇ। ਅਜੇ ਇਹਨਾਂ ਵਾਸਤੇ ਅਸੀਂ ਲੜਦੇ ਆਏ ਹਾਂ ਜੀ, ਰਸ਼ੀਆ ਵਾਸਤੇ।
ਇਸ ਬਾਰੇ ਸਰਬਜੀਤ ਸਿੰਘ ਦੀ ਮਾਤਾ ਨੇ ਦੱਸਿਆ ਕਿ ਉਸ ਦੇ ਘਰ ਦੇ ਹਾਲਾਤ ਦਿਨ ਪ੍ਰਤੀ ਦਿਨ ਖਰਾਬ ਹੁੰਦੇ ਜਾ ਰਹੇ ਸਨ ਅਤੇ ਉਸ ਦੀ ਸਿਹਤ ਵੀ ਖਰਾਬ ਹੁੰਦੀ ਜਾ ਰਹੀ ਸੀ। ਜਦ ਉਸ ਦੇ ਪੋਤਰੇ ਉਸ ਨੂੰ ਪੁੱਛਦੇ ਸਨ ਕਿ ਪਾਪਾ ਕਦੋਂ ਆਉਣਗੇ, ਤਾਂ ਉਸ ਦੇ ਕੋਲ ਕੋਈ ਜਵਾਬ ਨਹੀਂ ਸੀ ਹੁੰਦਾ। ਪਰ ਅੱਜ ਪਰਮਾਤਮਾ ਦਾ ਉਹ ਸ਼ੁਕਰ ਕਰਦੀ ਹੈ ਕਿ ਉਸ ਦਾ ਪੁੱਤ ਸਹੀ ਸਲਾਮਤ ਘਰ ਵਾਪਸ ਆ ਗਿਆ ਹੈ, ਜਿਸ ਦੀ ਕੋਈ ਉਮੀਦ ਨਹੀਂ ਸੀ।
ਮੈਂ ਤੇ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਗੁਰੂ ਰਾਮਦਾਸ ਦਾ, ਜਿਹਨੇ ਮੇਰੇ ਬੇਟੇ ਨੂੰ ਘਰ ਲਿਆਂਦਾ ਏ। ਮੈਂ ਤੇ ਆਸ ਬਿਲਕੁਲ ਲਾਹ ਬੈਠੀ ਸੀ ਤੇ ਮੇਰੀ ਨੂੰਹ ਵੀ ਮੈਨੂੰ ਆਖਦੀ ਕਿ ਡੈਡੀ ਵੀ ਚਲ ਗਏ ਆ ਤੇ ਹੁਣ ਮੈਨੂੰ ਸਾਬੀ ਵੀ ਮੈਨੂੰ ਨਹੀਂ ਲੱਭਦਾ ਹੈਗਾ ਤੇ ਮੈਂ ਮਾਂ ਕਿੱਧਰ ਜਾਵਾਂ? ਮੈਂ ਉਹਨੂੰ ਕੋਈ ਜਵਾਬ ਨਹੀਂ ਦੇ ਸਕਦੀ।
ਮੈਂ ਉਹਨੂੰ ਕੁਛ ਨਹੀਂ ਕਹਿ ਸਕਦੀ ਕਿ ਜਦੋਂ ਮੈਨੂੰ ਨਹੀਂ ਦਿਸਦਾ, ਮੈਂ ਤੈਨੂੰ ਕਿੱਥੋਂ ਦੱਸਾਂ। ਇਹ ਬਹੁਤ ਔਖੀ ਗੱਲ ਹੋ ਗਈ ਸੀ ਮੇਰੇ ਵਾਸਤੇ ਤੇ ਜੀਣਾ ਮੁਸ਼ਕਲ ਹੋ ਗਿਆ ਸੀ। ਜਦੋਂ ਪੋਤੀ ਚੱਲ ਜਾਵੇ ਤੇ ਨੂੰਹ ਤੇ ਚਾ ਪੋਤਰੀਆਂ ਪੋਤਰੇ ਦੁਆਲੇ ਫਿਰਨ ਤੇ ਬੜੀ ਔਖੀ ਗੱਲ ਹੋ ਜਾਂਦੀ ਹੈ। ਤੇ ਮੈਂ ਤਾਂ ਬਹੁਤ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਗੁਰੂ ਨਾਨਕ ਪਾਤਸ਼ਾਹ ਦਾ ਵੀ, ਵੀ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਪੁੱਤ ਮੇਰੇ ਘਰ ਆਇਆ ਏ ਤੇ ਮੈਂ ਆਪਣੇ ਪੁੱਤ ਨੂੰ ਮਿਲੀ ਆ ਤੇ ਮੈਨੂੰ ਠੰਡ ਪੈ ਗਈ ਆ। ਤੇ ਮੈਂ ਆਪਣੀ ਨੂੰਹ ਨੂੰ ਵੀ ਉਸੇ ਵੇਲੇ ਫੋਨ ਕਰਕੇ ਦੱਸਿਆ ਏ ਵੀ ਪੁੱਤ, ਸਾਬੀ ਦਾ ਮੈਨੂੰ ਫੋਨ ਆ ਗਿਆ ਏ, ਸਾਬੀ ਠੀਕ ਆ। ਪਰ ਨਹੀਂ, ਬਹੁਤ ਮੁਸ਼ਕਲ ਦਿਨ ਕੱਢੇ ਨੇ ਮੈਂ, ਰੋ ਰੋ ਕੇ, ਰੋ ਰੋ ਕੇ ਤਰਲੇ ਲੈ ਲੈ ਕੇ ਵੀ ਮੇਰਾ ਇੱਕ ਵਾਰੀ ਪੁੱਤ ਦੀ ਆਵਾਜ਼ ਹੀ ਸੁਣ ਲਵਾਂ ਮੈਂ। ਮੈਂ ਆਪਣੇ ਪੁੱਤ ਦੀ ਆਵਾਜ਼ ਹੀ ਸੁਣ ਲਵਾਂ ਕਿਤੇ। ਮੈਂ ਆਵਾਜ਼ ਸੁਣਨ ਨੂੰ ਵੀ ਤਰਸ ਗਈ ਹਾਂ ਭਾਜੀ।
ਇਸ ਮੌਕੇ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਅਜਿਹੇ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਜੋ ਲੋਕਾਂ ਦੇ ਬੱਚਿਆਂ ਨੂੰ ਵਿਦੇਸ਼ੀ ਧਰਤੀ ਤੇ ਮਰਨ ਦੇ ਲਈ ਸੁੱਟ ਦਿੰਦੇ ਨੇ ਅਤੇ ਉਸ ਤੋਂ ਬਾਅਦ ਸਾਰ ਵੀ ਨਹੀਂ ਲੈਂਦੇ। ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਭਵਿੱਖ ਦੇ ਵਿੱਚ ਕੋਈ ਵੀ ਟਰੈਵਲ ਏਜੰਟ ਅਜਿਹੀ ਘਿਨੌਣੀ ਹਰਕਤ ਕਿਸੇ ਦੇ ਨਾਲ ਵੀ ਨਾ ਕਰ ਸਕੇ। News desk report, live Punjabi TV.